ਆਹ ਬੰਦਾ ਹੈ ਸ਼ੈਂਟੀ ਮੋਟਰ ਸਟੋਰ ਲੁਧਿਆਣਾ, ਗੁੱਡਵਿਲ ਕੰਡੇ ਦੇ ਕੋਲ ਹੈ ਇਹ, ਟਰਾਂਸਪੋਰਟ ਨਗਰ 'ਚ। ਠੀਕ ਹੈ ਜੀ। ਆਹ ਗੱਡੀ ਹੈਗੀ ਆਪਣੀ HE 12 D 3562, number ਪਲੇਟਾਂ ਇਹਨਾਂ ਵੱਢ ਵੁੱਢ ਦਿੱਤੀਆਂ ਵਾ। ਠੀਕ ਹੈ। ਇਹ ਗੱਡੀ ਰਾਤ ਦੀ 2 ਵਜੇ ਦੀ ਚੋਰੀ ਹੋਈ ਵੀ, ਲੁਧਿਆਣੇ ਮਿਲੀ ਗੱਡੀ ਜਾ ਕੇ। ਬੈਟਰੀ ਬੂਟਰੀ ਕੱਢ ਲਿਆ ਸਾਰਾ ਕੁਝ, ਆ ਕਟਰ ਲਾਤਾ ਵਾ ਗੱਡੀ ਨੂੰ। ਠੀਕ ਹੈ ਜੀ। ਆ ਵੱਢਤੀ ਵੀ ਸਾਰਾ ਕੁਝ, ਇਹਦਾ ਮੌਕੇ 'ਤੇ ਪਹੁੰਚ ਕੇ ਗੱਡੀ ਬਚ ਗਈ। ਥੱਲੇ ਦੇ ਚੱਪੇ ਚੁੱਪੇ ਸਾਰੇ ਵੱਢਤੇ ਵੇ। ਹਾਂਜੀ, ਸ਼ੈਂਟੀ ਕਬਾੜੀਆ ਲੁਧਿਆਣੇ। ਆਹ ਦੇਖੋ ਕਿਆ ਹਾਲ ਕਰਦੇ ਇਹ ਗੱਡੀਆਂ ਵਾਲਿਆਂ ਦਾ। ਨਵਾਂ ਟਰਾਲਾ ਵੱਢਣ ਲਿਆਏ ਉਰੇ।
ਸੜਕ ਦੇ ਕਿਨਾਰੇ ਖੜੇ ਵਾਹਨ ਜਾਂ ਟਰੱਕ ਕਈ ਵਾਰ ਲਾਪਤਾ ਹੋ ਜਾਂਦੇ ਆ। ਟਰੱਕ ਡਰਾਈਵਰਾਂ ਦੇ ਵੱਲੋਂ ਪੁਲਿਸ ਨੂੰ ਕੰਪਲੇਂਟ ਕੀਤੀ ਜਾਂਦੀ ਹੈ, ਪੁਲਿਸ ਵੱਲੋਂ ਟਰੱਕਾਂ ਦੀ ਜਾਂ ਵਾਹਨਾਂ ਦੀ ਭਾਲ ਕੀਤੀ ਜਾਂਦੀ ਹੈ, ਪਰ ਇੱਕ ਅਜਿਹੀ ਵੀਡੀਓ ਸਾਹਮਣੇ ਆਈ ਹੈ ਜਿਹੜੀ ਕਿ ਕਈ ਸਵਾਲ ਖੜੇ ਕਰਦੀ ਹੈ। ਦਰਅਸਲ ਮਾਮਲਾ ਉਸ ਸਮੇਂ ਸ਼ੁਰੂ ਹੋਇਆ ਜਦੋਂ ਸੜਕ ਤੇ ਖੜਾ ਨਵਾਂ ਟਰੱਕ ਚੋਰੀ ਹੋ ਗਿਆ ਤੇ ਚੋਰੀ ਹੋਏ ਟਰੱਕ ਵਿੱਚ ਜੀਪੀਐੱਸ ਸਿਸਟਮ ਸੀ, ਜਿਸ ਦੀ ਮਦਦ ਨਾਲ ਉਹ ਟਰੱਕ ਮਿਲ ਗਿਆ। ਪਰ ਇੱਕ ਹੈਰਾਨੀਜਨਕ ਖੁਲਾਸਾ ਹੋਇਆ ਜਿਸ ਨੇ ਸਭ ਦੇ ਹੋਸ਼ ਉਡਾ ਦਿੱਤੇ ਤੇ ਇੱਕ ਨਵਾਂ ਤੱਥ ਕੱਢ ਕੇ ਸਾਹਮਣੇ ਰੱਖ ਦਿੱਤਾ ਕਿ ਆਖਿਰਕਾਰ ਚੋਰੀ ਹੋਏ ਟਰੱਕ ਜਿਹੜੇ ਨਾ ਤਾਂ ਪੁਲਿਸ ਨੂੰ ਮਿਲ ਪਾਉਂਦੇ ਨੇ, ਨਾ ਹੀ ਅਸਲ ਮਾਲਿਕ ਨੂੰ ਮਿਲ ਪਾਉਂਦੇ ਨੇ, ਉਹਨਾਂ ਦਾ ਆਖਿਰਕਾਰ ਹੁੰਦਾ ਕੀ ਹੈ। ਮਾਮਲਾ ਲੁਧਿਆਣਾ ਦਾ ਹੈ, ਜਿੱਥੇ ਪਹੁੰਚ ਕੇ ਕੁਝ ਲੋਕਾਂ ਦੇ ਵੱਲੋਂ ਖੁਲਾਸਾ ਕੀਤਾ ਗਿਆ। ਦਰਅਸਲ ਟਰੱਕ ਕਪੂਰਥਲਾ ਦੇ ਨਜ਼ਦੀਕ ਤੋਂ ਚੋਰੀ ਹੋਇਆ ਸੀ, ਜਿਸ ਦੀ ਭਾਲ ਕਰਦੇ ਹੋਏ ਜੀਪੀਐੱਸ ਸਿਸਟਮ ਦੇ ਜ਼ਰੀਏ ਲੁਧਿਆਣੇ ਦੇ ਇੱਕ ਕਬਾੜੀਏ ਦੀ ਦੁਕਾਨ ਤੇ ਕਈ ਲੋਕ ਪਹੁੰਚ ਗਏ ਤੇ ਉੱਥੇ ਜਾ ਕੇ ਹੈਰਾਨ ਰਹਿ ਗਏ। ਉਹਨਾਂ ਸਭ ਦੇ ਵਿੱਚੋਂ ਇੱਕ ਵਿਅਕਤੀ ਨੇ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਪੋਸਟ ਕੀਤੀ, ਜਿਹੜੀ ਕਿ ਦੇਖਦੇ ਹੀ ਦੇਖਦੇ ਵਾਇਰਲ ਹੋ ਗਈ। ਵੀਡੀਓ ਦੇ ਵਿੱਚ ਵਿਅਕਤੀ ਸਾਰੀ ਘਟਨਾ ਨੂੰ ਬਿਆਨ ਕਰਦਾ ਹੈ ਤੇ ਦੱਸਦਾ ਹੈ ਕਿ ਕਿਵੇਂ ਚੋਰੀ ਹੋਏ ਟਰੱਕ ਦਾ ਕੀ ਕੀਤਾ ਜਾਂਦਾ ਹੈ। ਦੇਖੋ ਇਹ ਵਾਇਰਲ ਵੀਡੀਓ।
ਆਹ ਬੰਦਾ ਹੈ ਸ਼ੈਂਟੀ ਮੋਟਰ ਸਟੋਰ ਲੁਧਿਆਣਾ, ਗੁੱਡਵਿਲ ਕੰਡੇ ਦੇ ਕੋਲ ਹੈ ਇਹ, ਟਰਾਂਸਪੋਰਟ ਨਗਰ 'ਚ। ਠੀਕ ਹੈ ਜੀ। ਆਹ ਗੱਡੀ ਹੈਗੀ ਆਪਣੀ HE 12 D 3562, number ਪਲੇਟਾਂ ਇਹਨਾਂ ਵੱਢ ਵੁੱਢ ਦਿੱਤੀਆਂ ਵਾ। ਠੀਕ ਹੈ। ਇਹ ਗੱਡੀ ਰਾਤ ਦੀ 2 ਵਜੇ ਦੀ ਚੋਰੀ ਹੋਈ ਵੀ, ਲੁਧਿਆਣੇ ਮਿਲੀ ਗੱਡੀ ਜਾ ਕੇ। ਬੈਟਰੀ ਬੂਟਰੀ ਕੱਢ ਲਿਆ ਸਾਰਾ ਕੁਝ, ਆ ਕਟਰ ਲਾਤਾ ਵਾ ਗੱਡੀ ਨੂੰ।
ਵੀਡੀਓ ਦੇ ਵਿੱਚ ਵਿਅਕਤੀ ਵੱਲੋਂ ਟਰੱਕ ਦਾ ਨੰਬਰ ਵੀ ਬੋਲਿਆ ਗਿਆ ਤੇ ਕਬਾੜੀਏ ਦੀ ਦੁਕਾਨ ਦਾ ਪੂਰਾ ਪਤਾ ਵੀ ਦੱਸਿਆ ਗਿਆ। ਹਾਲਾਂਕਿ ਵੀਡੀਓ ਦੇ ਵਿੱਚ ਕਿੰਨੀ ਕੁ ਸੱਚਾਈ ਹੈ, ਇਸ ਬਾਰੇ ਤਾਂ ਪ੍ਰਸ਼ਾਸਨਿਕ ਜਾਂਚ ਤੋਂ ਬਾਅਦ ਹੀ ਪਤਾ ਚੱਲੇਗਾ, ਪਰ ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਸੜਕ ਦੇ ਕਿਨਾਰੇ ਵਾਹਨ ਖੜੇ ਕਰਨ ਤੋਂ ਪਹਿਲਾਂ ਸਾਵਧਾਨੀ ਜ਼ਰੂਰ ਵਰਤਣਾ। Bureau report, Hamdard TV.